ਹੈਲੋ ਦੋਸਤੋ, welcome to my channel punjabi tasty food ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾ ਰਹੇ ਹਾਂ ਜੀ Arbi Di Sabji। ਅਰਬੀ ਦੀ ਸਬਜੀ ਨੂੰ ਜੀ ਟੇਸਟੀ ਬਣਾਉਣ ਲਈ ਅੱਜ ਆਪਾਂ ਤੁਹਾਨੂੰ ਇੱਕ ਅਜਿਹਾ ਸੀਕ੍ਰੇਟ ਤਰੀਕਾ ਦੱਸਾਂਗੇ ਜਿਸ ਨਾਲ ਇਸ ਦਾ ਟੇਸਟ ਬਹੁਤ ਹੀ ਜ਼ਿਆਦਾ ਲਾਜਵਾਬ ਬਣ ਕੇ ਤਿਆਰ ਹੋਵੇਗਾ। ਚਲੋ ਜੀ, ਜਲਦੀ ਸੇ ਸ਼ੁਰੂ ਕਰਦੇ ਹਾਂ ਅਰਬੀ ਦੀ ਸਬਜੀ ਬਣਾਉਣਾ। ਇਸ ਦੇ ਲਈ ਜੀ ਆਪਾਂ ਨੇ 500 ਗ੍ਰਾਮ ਆਪਾਂ ਨੇ ਅਰਬੀ ਲਈ ਆ, ਹਾਫ kg, ਤੇ ਇਸ ਨੂੰ ਆਪਣੇ ਧੋ ਕੇ ਛਿੱਲ ਕੇ ਇਸ ਨੂੰ ਗੋਲ-ਗੋਲ ਆਪਾਂ ਨੇ ਕੱਟ ਲਿਆ ਗਾ। ਨਾ ਜ਼ਿਆਦਾ ਮੋਟਾ ਕੱਟਣਾ ਤੇ ਨਾ ਹੀ ਜ਼ਿਆਦਾ ਬਰੀਕ ਕੱਟਣਾ ਜੀ। ਹੁਣ ਆਪਾਂ ਇਸ ਨੂੰ ਪਹਿਲਾਂ ਫਰਾਈ ਕਰ ਲੈਣਾਗਾ। ਫਰਾਈ ਕਰਨ ਲਈ ਜੀ ਆਪਾਂ ਨੇ ਸਰੋਂ ਦੇ ਤੇਲ ਦੀ ਵਰਤੋਂ ਕੀਤੀ ਹੈ ਤੇ ਆਪਾਂ ਨੇ ਸਰੋਂ ਦਾ ਤੇਲ ਨੂੰ ਮੀਡੀਅਮ ਗਰਮ ਕਰਕੇ ਫਿਰ ਆਪਾਂ ਅਰਬੀ ਨੂੰ ਫਰਾਈ ਕੀਤਾ ਗਾ। ਜੇ ਆਪਾਂ ਇਸ ਨੂੰ ਹਾਈ ਗੈਸ ਤੇ ਅਰਬੀ ਨੂੰ ਫਰਾਈ ਕੀਤਾ ਤਾਂ ਆਪਣੀ ਅਰਬੀ ਆ ਜੋ ਉਹ ਸੁੱਕ ਜਾਵੇਗੀ। ਇਸ ਕਰਕੇ ਆਪਾਂ ਨੇ ਅਰਬੀ ਨੂੰ ਹਮੇਸ਼ਾ ਮੀਡੀਅਮ ਗੈਸ ਤੇ ਹੀ ਫਰਾਈ ਕਰਨਾ ਹੁੰਦਾ ਗਾ। ਫਿਰ ਅਰਬੀ ਦਾ ਜੋ ਸੌਫਟ ਪਣਾ ਜੀ ਉਹ ਕਦੇ ਵੀ ਖਤਮ ਨਹੀਂ ਹੁੰਦਾ ਹੈਗਾ ਤੇ ਸੌਫਟ ਬਣ ਕੇ ਜਿਵੇਂ ਆਲੂ ਹੁੰਦਾ ਗਾ ਇਸ ਤਰੀਕੇ ਦੀ ਤਿਆਰ ਹੋ ਜਾਂਦੀ ਹੈ। ਅਰਬੀ ਨੂੰ ਜੀ ਆਪਾਂ ਨੇ ਫੁੱਲ ਫਰਾਈ ਕਰਨਾਗਾ, ਹਾਫ ਫਰਾਈ ਨਹੀਂ ਕਰਨਾ ਹੈਗਾ। ਫਰਾਈ ਕਰਕੇ ਜੀ ਅਰਬੀ ਦੀ ਜੋ ਸਬਜ਼ੀ ਆ ਬਹੁਤ ਹੀ ਜ਼ਿਆਦਾ ਘੱਟ ਟਾਈਮ ਵਿੱਚ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਜੋ ਆਪਾਂ ਇਸ ਵਿੱਚ ਅੱਜ ਇੱਕ ਚੀਜ਼ ਹੋਰ ਮਿਕਸ ਕਰਾਂਗੇ ਜਿਸ ਨਾਲ ਇਸ ਦਾ ਜੋ ਟੇਸਟ ਆ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਵੇਗਾ। ਉਹ ਆਪਾਂ ਤੁਹਾਨੂੰ ਜੀ ਅੱਗੇ ਵੀਡੀਓ ਵਿੱਚ ਦੱਸਦੇ ਹਾਂ। ਅਰਬੀ ਆਪਣੀ ਜੀ ਫੁੱਲ ਫਰਾਈ ਹੋ ਚੁੱਕੀ ਹੈ। ਮੀਡੀਅਮ ਗੈਸ ਤੇ ਹੀ ਆਪਾਂ ਅਰਬੀ ਨੂੰ ਫਰਾਈ ਕੀਤਾਗਾ। ਹੁਣ ਆਪਾਂ ਪਹਿਲਾਂ ਇਸ ਨੂੰ ਚੈੱਕ ਕਰਾਂਗੇ। ਇੱਕ ਨਾਈਫ ਲੈ ਕੇ ਜੀ ਆਪਾਂ ਇਸ ਨੂੰ ਦੇਖੋ ਚੈੱਕ ਕਰ ਲੈਣਾਗਾ ਕਿ ਅਰਬੀ ਆਪਣੀ ਫਰਾਈ ਹੋ ਚੁੱਕੀ ਆ। ਹੁਣ ਆਪਾਂ ਜੀ ਇਸ ਨੂੰ ਨਿਕਾਲ ਲਵਾਂਗੇ। ਅਗਰ ਤੁਹਾਨੂੰ ਜੀ Arbi Di Sabji ਬਣਾਉਣ ਦਾ ਅੱਜ ਵਾਲਾ ਮੇਰਾ ਤਰੀਕਾ ਤੁਹਾਨੂੰ ਵਧੀਆ ਲੱਗਿਆ ਤਾਂ ਮੇਰੀ ਵੀਡੀਓ ਨੂੰ ਜੀ ਜ਼ਿਆਦਾ ਤੋਂ ਜ਼ਿਆਦਾ ਅੱਗੇ ਜੀ ਸ਼ੇਅਰ ਕਰ ਦਿਆ ਕਰੋ। ਇੱਕ ਲਾਈਕ ਜ਼ਰੂਰ ਬਣਦਾ ਜੀ, ਤੁਸੀਂ ਲਾਈਕ ਵੀ ਜ਼ਰੂਰ ਕਰਿਆ ਕਰੋ। ਸਾਰੀ ਅਰਬੀ ਜੀ ਆਪਾਂ ਨੇ ਨਿਕਾਲ ਲਈ ਹੈ। ਹੁਣ ਆਪਾਂ ਇਸ ਨੂੰ ਤੜਕਾ ਲਗਾਵਾਂਗੇ। ਇਸ ਦੇ ਲਈ ਜੀ ਆਪਣੇ ਸਰੋਂ ਦੇ ਤੇਲ ਵਿੱਚ ਪਹਿਲਾਂ ਅੱਧਾ ਚਮਚ ਸੁੱਕਾ ਧਨੀਆ ਪਾਇਆਗਾ, ਅੱਧਾ ਚਮਚ ਜੀਰਾ, ਥੋੜੀ ਜਿਹੀ ਆਪਾਂ ਹਿੰਗ ਪਾਵਾਂਗੇ। ਦੋ ਆਪਣੇ ਜੀ ਮੀਡੀਅਮ ਸਾਈਜ਼ ਦੇ ਪਿਆਜ਼ ਲਏ ਸੀ, ਇਸ ਨੂੰ ਆਪਾਂ ਨੇ ਬਰੀਕ ਚੌਪਿੰਗ ਕਰਕੇ ਫਿਰ ਐਡ ਕੀਤਾ ਗਾ। ਹੁਣ ਆਪਾਂ ਇਸ ਨੂੰ ਲਾਈਟ ਬਰਾਊਨ ਕਲਰ ਹੋਣ ਤੱਕ ਜੀ ਹਲਕਾ ਜਿਹਾ ਇਸ ਨੂੰ ਰੋਸਟ ਕਰ ਲੈਣਾਗਾ। ਪਿਆਜ਼ ਨੂੰ ਹਮੇਸ਼ਾ ਜਦੋਂ ਆਪਾਂ ਅਰਬੀ ਨੂੰ ਫਰਾਈ ਕਰਕੇ ਬਣਾਉਣਾ, ਇਸ ਦੇ ਵਿੱਚ ਪਿਆਜ਼ ਆਪਣੇ ਬਰੀਕ ਕੱਟ ਕੇ ਹੀ ਪਾਉਣਾਗਾ।
ਪਿਆਜ਼ ਆਪਣਾ ਲਗਭਗ ਰੋਸਟ ਹੋ ਚੁੱਕਿਆ ਜੀ। ਹੁਣ ਆਪਾਂ ਇਸ ਵਿੱਚ ਹਰੀ ਮਿਰਚ ਐਡ ਕਰਾਂਗੇ। ਇੱਕ ਆਪਾਂ ਨੇ ਟਮਾਟਰ ਲਿਆ ਸੀ ਮੀਡੀਅਮ ਸਾਈਜ਼ ਦਾ, ਉਸ ਨੂੰ ਵੀ ਆਪਾਂ ਨੇ ਬਰੀਕ ਕੱਟ ਕੇ ਐਡ ਕੀਤਾ ਗਾ। ਟਮਾਟਰ ਨੂੰ ਵੀ ਆਪਾਂ ਜੀ 1-2 ਮਿੰਟਾਂ ਲਈ ਰੋਸਟ ਕਰ ਲੈਣਾ ਗਾ ਤਾਂ ਕਿ ਇਹ ਥੋੜਾ ਜਿਹਾ ਸੌਫਟ ਬਣ ਜਾਵੇ। ਹੁਣ ਆਪਾਂ ਜੀ ਦੇਖੋ, ਸਭ ਤੋਂ ਪਹਿਲਾਂ ਆਪਾਂ ਨੇ ਫਰਾਈ ਕੀਤੀ ਹੋਈ Arbi Di Sabji ਵਿੱਚ ਐਡ ਕਰਨੀ ਆ। 2 ਕੁ ਮਿੰਟਾਂ ਲਈ ਆਪਾਂ ਨੇ ਇਸ ਨੂੰ ਪਿਆਜ਼ ਟਮਾਟਰ ਦੇ ਵਿੱਚ ਮਿਕਸ ਕਰਕੇ ਇਸ ਨੂੰ ਹਲਕਾ ਜਿਹਾ ਫਰਾਈ ਕਰਨਾ ਗਾ 2-3 ਕੁ ਮਿੰਟਾਂ ਦੇ ਲਈ। ਜੋ ਆਪਣੇ ਮਸਾਲੇ ਨੇ ਉਹ ਆਪਾਂ ਬਾਅਦ ਵਿੱਚ ਐਡ ਕਰਨੇ ਨੇ। ਪਹਿਲਾਂ 2-3 ਮਿੰਟਾਂ ਲਈ ਆਪਾਂ ਨੇ ਅਰਬੀ ਨੂੰ ਤੜਕੇ ਵਿੱਚ ਹਲਕਾ ਜਿਹਾ ਫਰਾਈ ਕਰਨਾ ਗਾ। ਅਰਬੀ ਨੂੰ ਜੀ ਜ਼ਿਆਦਾ ਟੇਸਟੀ ਬਣਾਉਣ ਲਈ ਆਪਾਂ ਨੇ ਇਸ ਵਿੱਚ ਅੱਧਾ ਨਿੰਬੂ ਲੈ ਕੇ ਉਸ ਦਾ ਰਸ ਐਡ ਕਰਨਾ ਗਾ। ਇਸ ਨਾਲ ਅਰਬੀ ਦਾ ਟੇਸਟ ਬਹੁਤ ਹੀ ਜ਼ਿਆਦਾ ਲਾਜਵਾਬ ਬਣ ਕੇ ਤਿਆਰ ਹੁੰਦਾ ਹੈਗਾ। ਤੁਸੀਂ ਵੀ ਇੱਕ ਵਾਰ ਇਸੇ ਤਰੀਕੇ ਨਾਲ ਅਰਬੀ ਨੂੰ ਬਣਾ ਕੇ ਆਪਣੇ ਘਰ ਵਿੱਚ ਜ਼ਰੂਰ ਟਰਾਈ ਕਰਿਓ। ਅਗਰ ਤੁਹਾਡੇ ਕੋਲ ਜੀ ਨਿੰਬੂ ਨਹੀਂ ਹੈਗਾ ਤਾਂ ਤੁਸੀਂ ਇਸ ਦੀ ਜਗ੍ਹਾ ਤੇ ਆਮਚੂਰ ਪਾਊਡਰ ਵੀ ਪਾ ਸਕਦੇ ਹੋ। 2 ਕੁ ਮਿੰਟ ਜੀ ਆਪਾਂ ਅਰਬੀ ਨੂੰ ਹੋਰ ਫਰਾਈ ਕਰਨ ਤੋਂ ਬਾਅਦ ਹੁਣ ਆਪਾਂ ਇਸ ਵਿੱਚ ਟੇਸਟ ਅਨੁਸਾਰ ਨਮਕ ਪਾਉਣਾ ਗਾ। ਰੈੱਡ ਚਿੱਲੀ ਪਾਊਡਰ ਪਾਵਾਂਗੇ, ਧਨੀਆ ਪਾਊਡਰ ਪਾਵਾਂਗੇ ਜੀ ਥੋੜਾ ਜਿਹਾ, ਥੋੜਾ ਜਿਹਾ ਗਰਮ ਮਸਾਲਾ, ਥੋੜੀ ਜੀ ਆਪਾਂ ਹਲਦੀ ਐਡ ਕਰਾਂਗੇ ਤੇ ਥੋੜੀ ਜੀ ਆਪਾਂ ਕਸ਼ਮੀਰੀ ਰੈੱਡ ਚਿੱਲੀ ਪਾਊਡਰ ਪਾਵਾਂਗੇ। ਹੁਣ ਆਪਾਂ ਇਸ ਨੂੰ ਜੀ ਮਿਕਸ ਕਰ ਦੇਣਾਗਾ। 2-3 ਮਿੰਟਾਂ ਬਾਅਦ ਜੀ ਆਪਣੀ Arbi Di Sabji ਬਣ ਕੇ ਹੁਣ ਤਿਆਰ ਹੋ ਜਾਵੇਗੀ। ਜੋ ਆਪਾਂ ਜੀ ਇਸ ਵਿੱਚ ਨਿੰਬੂ ਦਾ ਰਸ ਐਡ ਕਰਦੇ ਹਾਂ, ਉਸ ਨਾਲ ਇਹ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਆ। ਹੁਣ ਆਪਾਂ ਇਸ ਵਿੱਚ ਜੀ ਧਨੀਆ ਪਾ ਕੇ ਇਸ ਨੂੰ ਮਿਕਸ ਕਰ ਦੇਣਾਗਾ ਤੇ ਗੈਸ ਨੂੰ ਹੁਣ ਆਪਾਂ ਬੰਦ ਕਰ ਦੇਵਾਂਗੇ। Arbi Di Sabji ਜੀ ਆਪਣੀ ਬਣ ਕੇ ਤਿਆਰ ਆ। ਦੇਖਣ ਤੋਂ ਹੀ ਪਤਾ ਲੱਗ ਰਿਹਾ ਜੀ ਆਪਣੀ Arbi Di Sabji ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਈ ਹੋਵੇਗੀ। ਹੁਣ ਆਪਾਂ ਜੀ ਗੈਸ ਨੂੰ ਬੰਦ ਕਰ ਦੇਵਾਂਗੇ।
ਇਸ ਨੂੰ ਇੱਕ ਪਲੇਟ ਵਿੱਚ ਪਾ ਲਵਾਂਗੇ। ਦੇਖੋ ਜੀ, ਕਿੰਨੀ ਵਧੀਆ ਲੱਗ ਰਹੀ ਹੈ ਆਪਣੀ Arbi Di Sabji ਬਣ ਕੇ। ਅਗਰ ਤੁਹਾਨੂੰ ਜੀ ਅਰਬੀ ਬਣਾਉਣ ਦਾ ਇਹ ਮੇਰਾ ਤਰੀਕਾ ਜੀ ਤੁਹਾਨੂੰ ਪਸੰਦ ਆਇਆ ਹੋਵੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਬੈਲ ਆਈਕਨ ਨੂੰ ਜੀ ਪ੍ਰੈਸ ਕਰ ਦਿਆ ਕਰੋ ਤਾਂ ਕਿ ਮੇਰੀ ਕੋਈ ਵੀ ਨਵੀਂ ਵੀਡੀਓ ਜਾਰੀ ਹੁੰਦੀ ਤੁਹਾਡੇ ਤੱਕ ਜੀ ਤੁਰੰਤ ਪਹੁੰਚ ਜਾਇਆ ਕਰੇ। ਵੀਡੀਓ ਦੇਖਣ ਲਈ ਜੀ ਧੰਨਵਾਦ। Thanks for watching this video.